ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਹੀ ਕਥਾ ਕਹਾਣੀਆਂ, ਸਾਖੀਆਂ, ਪ੍ਰਸੰਗ, ਪ੍ਰਮਾਣ ਸਰਵਣ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਅੰਦਰ ਆਪਾਂ ਪਹੁੰਚਦੇ ਹਾਂ। 9 ਸਾਖੀਆਂ ਹੁਣ ਤੱਕ ਆਪਾਂ ਸਾਂਝੀਆਂ ਕੀਤੀਆਂ ਨੇ। ਕੱਲ 9ਵੀਂ ਸਾਖੀ ਸੁਖਦੇਵ ਮੁਨੀ ਜੀ ਦੀ ਆਪਾਂ ਸਾਂਝੀ ਕੀਤੀ ਹੈ। ਅੱਜ 10ਵੀਂ ਸਾਖੀ ਰਾਜਾ ਜਨਕ ਜੀ ਦੀ ਆ ਰਹੀ ਹੈ। ਰਾਜਾ ਜਨਕ ਜੀ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਉਹਨਾਂ ਦੇ ਸਹੁਰਾ ਸਾਹਿਬ ਲੱਗਦੇ ਸੀ। ਮਾਤਾ ਸੀਤਾ ਜੀਆਂ ਦੇ ਸਤਿਕਾਰਯੋਗ ਪਿਤਾ ਜੀ ਸਨ। ਆਓ ਆਪਾਂ 10ਵੀਂ ਸਾਖੀ ਰਾਜਾ ਜਨਕ ਜੀ ਉਹ ਸਾਂਝੀ ਕਰੀਏ। ਸਾਰੀ ਸੰਗਤ ਰਸਨਾ ਪਵਿੱਤਰ ਕਰੋ, ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਜਾ ਜਨਕ ਜੀ ਇੱਕ ਮਹਾਨ ਪ੍ਰਤਾਪੀ ਰਾਜੇ ਸਨ। ਉਹਨਾਂ ਦਾ ਰਾਜ ਮਿਥਿਲਾਪੁਰੀ ਦੇ ਵਿੱਚ ਸੀ। ਉਹ ਨੇਕ ਪੁਰਸ਼ ਸਨ, ਇਨਸਾਫ ਕਰਦੇ, ਜੀਆਂ ਤੇ ਦਇਆ ਕਰਦੇ। ਉਹਨਾਂ ਦੇ ਕੋਲ ਇੱਕ ਸ਼ਿਵ ਧਨੁਖ ਸੀ। ਉਹ ਧਨੁਖ ਦੀ ਪੂਜਾ ਕਰਿਆ ਕਰਦੇ ਸਨ। ਆਏ ਗਏ ਸਾਧੂ ਸੰਤ ਨੂੰ ਪ੍ਰਸ਼ਾਦਾ ਛਕਾ ਕੇ ਫੇਰ ਆਪ ਭੋਜਨ ਕਰਦੇ ਸੀ। ਪਰ ਇੱਕ ਦਿਨ ਇੱਕ ਮਹਾਤਮਾ ਨੇ ਉਹਨਾਂ ਦੇ ਅੱਗੇ ਇੱਕ ਉਲਝਣ ਪੈਦਾ ਕਰਤੀ। ਉਹਨਾਂ ਨੇ ਪੁੱਛ ਲਿਆ, ਹੇ ਰਾਜਨ, ਤੁਸੀਂ ਸੇਵਾ ਬਹੁਤ ਕਰਦੇ ਹੋ, ਤੁਹਾਡੇ ਮਨ ਦੀ ਬਿਰਤੀ ਬੜੀ ਅੱਛੀ ਹੈ, ਪਰ ਇਹ ਦੱਸੋ, ਆਪ ਨੇ ਗੁਰੂ ਕਿਹਨੂੰ ਧਾਰਨ ਕੀਤਾ ਹੈ? ਇਹ ਸੁਣ ਕੇ ਰਾਜਾ ਸੋਚੀਂ ਪੈ ਗਿਆ। ਉਸਨੇ ਵਿਚਾਰ ਕਰਕੇ ਉੱਤਰ ਦਿੱਤਾ, ਹੇ ਮਹਾਂਪੁਰਖ, ਮੈਨੂੰ ਯਾਦ ਹੈ ਕਿ ਮੈਂ ਅਜੇ ਤੱਕ ਕਿਸੇ ਨੂੰ ਗੁਰੂ ਧਾਰਨ ਨਹੀਂ ਕੀਤਾ। ਮੈਂ ਤਾਂ ਸ਼ਿਵ ਧਨੁਖ ਦੀ ਪੂਜਾ ਕਰਦਾ ਹਾਂ, ਆਏ ਗਏ ਸਾਧੂਆਂ ਸੰਤਾਂ ਦੀ ਸੇਵਾ ਕਰਦਾ ਹਾਂ, ਪਰਜਾ ਦਾ ਸੁੱਖ ਤੱਕ ਦੇਖਦਾ ਹਾਂ, ਉਹਨਾਂ ਨਾਲ ਨਿਆਂ ਕਰਦਾ ਹਾਂ, ਉਹਨਾਂ ਦੀ ਰਖਵਾਲੀ ਕਰਦਾ ਹਾਂ। ਇਹੀ ਮੇਰਾ ਧਰਮ ਹੈ। ਤੁਸੀਂ ਗੁਰੂ ਧਾਰਨ ਕਰੋ, ਕਿਉਂਕਿ ਗੁਰੂ ਧਾਰਨ ਬਿਨਾਂ ਕਲਿਆਣ ਨਹੀਂ ਹੋ ਸਕਦੀ ਤੇ ਨਾ ਹੀ ਕੀਤੀ ਹੋਈ ਭਗਤੀ ਸਫਲ ਹੁੰਦੀ ਹੈ। ਆਪ ਧਰਮੀ ਤੇ ਦਇਆਵਾਨ ਤਾਂ ਮਸ਼ਹੂਰ ਹੋ, ਪਰ ਨਿਗੁਰੇ ਹੋ। ਉਸ ਮਹਾਤਮਾ ਨੇ ਬਚਨ ਕਿਹਾ। ਸਤ ਵਚਨ ਮਹਾਰਾਜ, ਰਾਜੇ ਜਨਕ ਨੇ ਉੱਤਰ ਦਿੱਤਾ ਤੇ ਆਪਣਾ ਗੁਰੂ ਧਾਰਨ ਕਰਨ ਲਈ ਉਸਨੇ ਮੰਤਰੀਆਂ ਨਾਲ ਸਲਾਹ ਕੀਤੀ। ਇਹ ਫੈਸਲਾ ਹੋਇਆ ਕਿ ਇੱਕ ਭਾਰੀ ਸਭਾ ਬੁਲਾਈ ਜਾਵੇ। ਉਸ ਸਭਾ ਵਿੱਚ ਸਾਰੇ ਰਿਖੀ, ਮੁਨੀ, ਪੰਡਤ, ਵੇਦ ਆਚਾਰੀਆ ਸੱਦੇ ਜਾਣ ਤੇ ਉਸ ਵੇਲੇ ਉਹਨਾਂ ਵਿੱਚੋਂ ਗੁਰੂ ਦੀ ਭਾਲ ਕੀਤੀ ਜਾਏ। ਸੋ ਸਭਾ ਸੱਦੀ ਗਈ, ਢੰਡੋਰਾ ਪਿਟਵਾਇਆ ਗਿਆ। ਸਾਰੇ ਹੀ ਦੇਸ਼ ਵਿੱਚੋਂ ਸਿਆਣੇ ਪੰਡਤ, ਵਿਦਵਾਨ, ਵੇਦਾਚਾਰੀਆ ਤੇ ਹੋਰ ਰਿਖੀ ਮੁਨੀ ਪਹੁੰਚੇ। ਰਾਜੇ ਜਨਕ ਨੇ ਗੁਰੂ ਧਾਰਨ ਕਰਨਾ, ਰਾਜੇ ਦਾ ਗੁਰੂ ਹੋਣਾ ਇੱਕ ਮਹਾਨ ਉੱਚ ਪਦਵੀ ਸੀ, ਕਿਉਂਕਿ ਜਿਸ ਨੂੰ ਵੀ ਰਾਜਾ ਗੁਰੂ ਧਾਰਨ ਕਰਦਾ, ਫਿਰ ਸਾਰੀ ਪਰਜਾ ਹੀ ਉਹਦਾ ਸਤਿਕਾਰ ਕਰਨਾ ਸੀ। ਸਾਰੀ ਪਰਜਾ ਨੇ, ਸਾਰੇ ਸੋਚਦੇ ਸਨ ਕਿ ਪਦਵੀ ਕਿਹਨੂੰ ਪ੍ਰਾਪਤ ਹੋਏ। ਹਰ ਕੋਈ ਪੂਰੀ ਤਿਆਰੀ ਕਰਕੇ ਆਇਆ ਸੀ। ਸਾਰੇ ਵਿਦਵਾਨ ਆ ਗਏ ਤਾਂ ਰਾਜੇ ਜਨਕ ਨੇ ਉੱਠ ਕੇ ਬੇਨਤੀ ਕੀਤੀ, ਹੇ ਵਿਦਵਾਨ ਤੇ ਬ੍ਰਾਹਮਣ ਜਨੋ, ਰਿਸ਼ੀਓ, ਮੁਨੀਓ, ਇਹ ਤਾਂ ਆਪ ਨੂੰ ਪਤਾ ਲੱਗ ਹੀ ਗਿਆ ਹੈ ਕਿ ਇਹ ਸਭਾ ਕਿਸ ਕੰਮ ਲਈ ਸੱਦੀ ਹੈ। ਇਸ ਲਈ ਸੱਦੀ ਹੈ ਕਿ ਮੈਂ ਗੁਰੂ ਧਾਰਨ ਕਰਨਾ ਹੈ, ਪਰ ਮੇਰੀ ਇੱਕ ਸ਼ਰਤ ਹੈ ਉਹ ਸ਼ਰਤ ਇਹ ਹੈ ਕਿ ਮੈਂ ਗੁਰੂ ਉਸ ਨੂੰ ਧਾਰਨ ਕਰਨਾ ਚਾਹੁੰਦਾ ਹਾਂ ਜਿਹੜਾ ਮੈਨੂੰ ਘੋੜੇ ਤੇ ਚੜ੍ਹਨ ਲੱਗਿਆਂ ਰਕਾਬ ਉੱਤੇ ਪੈਰ ਰੱਖਣ ਤੋਂ ਕਾਠੀ ਤੇ ਬੈਠਣ ਤੱਕ, ਬੈਠਣ ਤੋਂ ਪਹਿਲਾਂ ਪਹਿਲਾਂ ਗਿਆਨ ਕਰਾਵੇ। ਹੁਣ ਵੇਖੋ, ਜਦੋਂ ਘੋੜਸਵਾਰ ਕੋਈ ਘੋੜੇ ਤੇ ਚੜ੍ਹਦਾ ਹੈ, ਰਕਾਬ ਤੇ ਪੈਰ ਰੱਖਦਾ ਹੈ, ਰਕਾਬ ਤੇ ਪੈਰ ਰੱਖਣ ਤੋਂ ਤੁਰੰਤ ਬਾਅਦ ਹੀ ਉਹ ਘੋੜੇ ਦੀ ਪਿੱਠ ਤੇ ਸਵਾਰ ਹੋ ਜਾਂਦਾ ਹੈ। ਉਹਦਾ ਟਾਈਮ ਹੀ ਬਹੁਤ ਥੋੜ੍ਹਾ ਹੁੰਦਾ ਹੈ, ਮੰਨੋ ਇੱਕ ਅੱਧ ਸਕਿੰਟ ਹੀ ਹੁੰਦਾ। ਤਾਂ ਰਾਜਾ ਜੀ ਦੀ ਇਹ ਸ਼ਰਤ ਸੀ ਵੀ ਓਨੇ ਟਾਈਮ ਦੇ ਵਿੱਚ ਵਿੱਚ ਮੈਨੂੰ ਗਿਆਨ ਕਰਾਵੇ। ਤੁਸਾਂ ਸਾਰੇ ਵਿਦਵਾਨਾਂ, ਵੇਦਾਚਾਰੀਆਂ, ਰਿਸ਼ੀਆਂ, ਮੁਨੀਆਂ ਤੇ ਬ੍ਰਾਹਮਣਾਂ ਵਿੱਚੋਂ ਜੇ ਕਿਸੇ ਨੂੰ ਆਪਣੇ ਆਪ ਤੇ ਭਰੋਸਾ ਹੈ ਤਾਂ ਉਹ ਅੱਗੇ ਆਏ, ਚੰਦਨ ਦੀ ਚੌਂਕੀ ਤੇ ਬਿਰਾਜਮਾਨ ਹੋ ਜਾਵੇ। ਪਰ ਜੇ ਕੋਈ ਚੰਦਨ ਦੀ ਚੌਂਕੀ ਉੱਤੇ ਬੈਠ ਕੇ ਮੈਨੂੰ ਗਿਆਨ ਨਾ ਕਰਾ ਸਕਿਆ ਤਾਂ ਉਸ ਨੂੰ ਦੰਡ ਮਿਲੇਗਾ, ਕਿਉਂਕਿ ਸਭਾ ਵਿੱਚ ਉਸ ਤੇ ਵੀ ਆਮ ਲੋਕਾਂ ਨੇ ਹੱਸਣਾ ਤੇ ਮੇਰੀ ਵੀ ਹਾਸੀ ਉੱਡੇਗੀ। ਸੋ ਮੈਂ ਸਾਰਿਆਂ ਅੱਗੇ ਪ੍ਰਾਰਥਨਾ ਕਰਦਾ ਕਿ ਐਸਾ ਬਲ ਬੁੱਧੀ ਵਾਲਾ ਯੋਗ ਸੱਜਣ ਜ਼ਰੂਰ ਅੱਗੇ ਆਵੇ। ਇਹ ਸ਼ਰਤ ਰੱਖ ਦਿੱਤੀ। ਇਹ ਬੇਨਤੀ ਸੁਣ ਕੇ ਧਰਮੀ ਰਾਜਾ ਜਨਕ ਆਪਣੇ ਆਸਣ ਤੇ ਬਹਿ ਗਿਆ। ਸਾਰੇ ਵਿਦਵਾਨ ਤੇ ਬ੍ਰਾਹਮਣ ਰਿਸ਼ੀ ਮੁਨੀ ਰਾਜੇ ਦਾ ਅਨੋਖਾ ਐਲਾਨ ਸੁਣ ਕੇ ਤੇ ਇੱਕ ਦੂਜੇ ਵੱਲ ਤੱਕਣ ਲੱਗੇ। ਮਨਾਂ ਵਿੱਚ ਲੱਗੇ ਝਾਤੀਆਂ ਮਾਰਨ ਕਿ ਕਿਹੜਾ ਗਿਆਨ ਨੁਕਤਾ ਸੀ ਜਿਹੜਾ ਰਾਜੇ ਨੂੰ ਇੰਨੇ ਥੋੜ੍ਹੇ ਸਮੇਂ ਵਿੱਚ ਗਿਆਨ ਕਰਾ ਸਕਦਾ ਸੀ। ਉਸਦੇ ਸਾਰਿਆਂ ਦੇ ਦਿਲ ਤੇ ਦਿਮਾਗ ਵਿੱਚ ਇੱਕ ਸੰਗਰਾਮ ਜਿਹਾ ਆਰੰਭ ਹੋ ਗਿਆ। ਸਾਰੀ ਸਭਾ ਵਿੱਚ ਚੁੱਪ ਦਾ ਸਨਾਟਾ ਛਾ ਗਿਆ। ਰਾਜਾ ਜਨਕ ਦਾ ਗੁਰੂ ਬਣਨਾ, ਮਹਾਨਤਾ ਤੇ ਸਤਿਕਾਰ ਹਾਸਲ ਕਰਨਾ, ਇਹ ਸਾਰੇ ਸੋਚਦੇ ਰਹੇ, ਦੇਖਦੇ ਰਹੇ, ਪਰ ਚੰਦਨ ਦੀ ਚੌਂਕੀ ਵੱਲ ਕੋਈ ਨਾ ਵਧਿਆ। ਕਿਉਂ ਨਾ ਵਧਿਆ? ਕਿਉਂਕਿ ਸ਼ਰਤ ਜੋ ਰੱਖੀ ਹੋਈ ਸੀ ਵੀ ਜੇ ਚੰਦਨ ਦੀ ਚੌਂਕੀ ਤੇ ਬਹਿ ਕੇ ਕੋਈ ਗਿਆਨ ਨਾ ਕਰਾ ਸਕਿਆ, ਉਹਨੂੰ ਦੰਡ ਮਿਲੇਗਾ। ਇਹ ਦੇਖ ਕੇ ਰਾਜੇ ਜਨਕ ਨੂੰ ਚਿੰਤਾ ਹੋਈ। ਉਹ ਸੋਚਣ ਲੱਗਿਆ ਵੀ ਉਹਦੇ ਰਾਜ ਵਿੱਚ ਐਸਾ ਕੋਈ ਵਿਦਵਾਨ ਨਹੀਂ। ਉਸਨੇ ਇੱਕ ਵਾਰ ਖੜ੍ਹੇ ਹੋ ਕੇ ਸਭਾ ਵਿੱਚ ਬੈਠੇ ਹੋਏ ਹਰ ਇੱਕ ਵਿਦਵਾਨ ਦੇ ਚਿਹਰੇ ਵੱਲ ਤੱਕਿਆ। ਕਿਸੇ ਨੇ ਉਹਦੇ ਨਾਲ ਅੱਖ ਨਾ ਮਿਲਾਈ। ਰਾਜਾ ਜਨਕ ਨਿਰਾਸ਼ ਹੋ ਗਿਆ, ਸਮਝ ਗਿਆ ਵੀ ਜਦੋਂ ਅੱਖ ਨਹੀਂ ਮਿਲਾ ਰਹੇ, ਇਹਦਾ ਮਤਲਬ ਇਹਨਾਂ ਦਾ ਵਿਚਾਰ ਮੈਨੂੰ ਗਿਆਨ ਕਰਾਉਣ ਦਾ ਹੈ ਨਹੀਂ, ਇਹ ਗਿਆਨ ਨਹੀਂ ਕਰਾ ਸਕਦੇ।
ਇੱਕ ਬ੍ਰਾਹਮਣ ਉੱਠਿਆ, ਉਸ ਦਾ ਨਾਮ ਅਸ਼ਟਾਵਕਰ ਸੀ। ਉਹ ਚੰਦਨ ਦੀ ਚੌਂਕੀ ਵੱਲ ਵਧਣ ਲੱਗਿਆ ਤਾਂ ਉਸ ਦਾ ਸਰੀਰਕ ਹੁਲੀਆ ਦੇਖ ਕੇ ਸਾਰੇ ਬ੍ਰਾਹਮਣ, ਵਿਦਵਾਨ, ਰਿਸ਼ੀ ਮੁਨੀ ਹੱਸ ਪਏ। ਰਾਜਾ ਵੀ ਕੁਝ ਸ਼ਰਮਿੰਦਾ ਹੋਇਆ, ਕਿਉਂਕਿ ਉਸ ਬ੍ਰਾਹਮਣ ਦੇ ਲੱਕ ਵਿੱਚ ਦੋ ਵਲ ਸਨ, ਇੱਕ ਅੱਗੇ ਨੂੰ, ਇੱਕ ਪਿੱਛੇ ਨੂੰ। ਉਹਦੀ ਛਾਤੀ, ਹਿੱਕ ਉਹ ਅੱਗੇ ਨੂੰ ਨਿਕਲੀ ਹੋਈ ਸੀ, ਉਹਦਾ ਪੇਟ ਪਿੱਛੇ ਨੂੰ ਗਿਆ ਹੋਇਆ ਸੀ। ਉਹਦੀਆਂ ਲੱਤਾਂ ਡਿੰਗੀਆਂ ਸਨ, ਡਿੰਗੀਆਂ ਕਹੀਏ ਮੁੜੀਆਂ ਹੋਈਆਂ, ਵਿੰਗੀਆਂ। ਤੇ ਹੱਥਾਂ ਦਾ ਤਾਂ ਕੀ ਕਹਿਣਾ, ਇੱਕ ਪੰਜਾ ਤਾਂ ਉਹਦੇ ਹੈ ਹੀ ਨਹੀਂ ਸੀ ਤੇ ਦੂਸਰੇ ਪੰਜੇ ਦੀਆਂ ਉਂਗਲਾਂ ਜੁੜੀਆਂ ਸੀ, ਬਸ ਜ਼ਬਾਨ ਚੱਲਦੀ ਸੀ। ਅੱਖਾਂ ਤੇ ਚਿਹਰਾ ਬਹੁਤਾ ਖਰਾਬ ਨਹੀਂ ਸੀ, ਪਰ ਬਹੁਤਾ ਸੋਹਣਾ ਵੀ ਨਹੀਂ ਸੀ। ਉਹ ਅੱਗੇ ਲੱਗਿਆ ਹੋਣ ਤਾਂ ਰਾਜੇ ਦੇ ਮੰਤਰੀ ਨੇ ਉਸ ਨੂੰ ਰੋਕ ਲਿਆ। ਉਸਨੇ ਕਿਹਾ, ਮੁੜ ਸੋਚ ਲੈ, ਰਾਜੇ ਦੀ ਤਸੱਲੀ ਨਾ ਹੋਈ ਤਾਂ ਮੌਤ ਦਾ ਦੰਡ ਮਿਲੇਗਾ। ਇਹ ਕੋਈ ਮਖੌਲ ਨਹੀਂ, ਇਹ ਰਾਜੇ ਜਨਕ ਦੀ ਸਭਾ ਹੈ। ਮੰਤਰੀ ਨੇ ਰੋਕ ਲਿਆ, ਕਿਉਂਕਿ ਉਹਦਾ ਸਰੀਰਕ ਹਾਲ ਵੇਖ ਕੇ ਸਾਰਿਆਂ ਨੂੰ ਐਂ ਲੱਗਦਾ ਸੀ, ਇਹ ਕਿਹੜਾ ਗਿਆਨ ਕਰਾਊਗਾ ਜਿਹਦੇ ਤੋਂ ਆਪਦੇ ਸਰੀਰ ਦੀ ਕਿਰਿਆ ਨਹੀਂ ਸੋਧੀ ਜਾਂਦੀ। ਕਈ ਵਾਰੀ ਸੰਗਤ ਜੀ ਆਪਾਂ ਵੀ ਅੰਦਾਜ਼ਾ ਲਾ ਜਾਂਦੇ ਹਾਂ, ਆਮ ਲੋਕ ਦੂਸਰੇ ਦੇ ਕੱਪੜੇ ਲੀੜੇ ਵੇਖ ਕੇ, ਉਹਦਾ ਜੋੜਾ ਜੁੱਤੀ ਵੇਖ ਕੇ, ਉਹਦਾ ਅਮੀਰੀ ਠਾਠ ਬਾਠ ਜਾਂ ਗਰੀਬੀ ਦੇਖ ਕੇ ਅੰਦਾਜ਼ਾ ਲਾ ਜਾਂਦੇ ਆ ਵੀ ਬੰਦਾ ਕਿਹੋ ਜਿਹਾ। ਜੇ ਕੱਪੜੇ ਸਾਦੇ ਜੇ ਪਾਏ ਹੋਣ, ਪੁਰਾਣੇ ਜੇ, ਤੇ ਲੋਕ ਸੋਚ ਲੈਂਦੇ ਆ ਵੀ ਇਹ ਤਾਂ ਉੱਦਾਂ ਹੀ ਮੂਰਖ ਜਿਹਾ ਫਿਰਦਾ, ਭਾਵੇਂ ਕਿੰਨੇ ਵਿਦਵਾਨ ਕਿਉਂ ਨਾ ਹੋਵੇ। ਅੱਛਾ, ਜੇ ਕੋਈ ਬੰਦਾ ਬਹੁਤ ਕੀਮਤੀ ਸੋਹਣੇ ਵਸਤਰ ਪਾਏ ਹੋਣ, ਚੰਗੀ ਸੋਹਣੀ ਪੱਗ ਬੰਨ੍ਹੀ ਹੋਵੇ, ਹਾਰ ਸ਼ਿੰਗਾਰ ਸੋਨਾ ਆਦਿਕ ਪਹਿਨਿਆ ਹੋਵੇ, ਤੇ ਭਾਵੇਂ ਉਹਨੂੰ ਬਿਲਕੁਲ ਵੀ ਧੇਲੇ ਦਾ ਗਿਆਨ ਨਾ ਹੋਵੇ, ਦੇਖਣ ਵਾਲਾ ਹਰੇਕ ਬੰਦਾ ਉਹ ਤੋਂ ਪ੍ਰਭਾਵਿਤ ਹੁੰਦਾ ਹੈ, ਸੋਚ ਲੈਂਦਾ ਇਹ ਤਾਂ ਕੋਈ ਵੱਡਾ ਬੰਦਾ ਹੈ, ਬਾਹਲਾ ਵਿਦਵਾਨ ਗਿਆਨੀ ਹੋਊਗਾ। ਵੀ ਅਸੀਂ ਉੱਪਰੋਂ ਪਰਖ ਕਰਦੇ ਹਾਂ, ਵਿੱਚੋਂ ਪਰਖ ਨਹੀਂ ਕਰਦੇ। ਤਾਂ ਉੱਥੇ ਮੰਤਰੀ ਤੇ ਉਹਦੀ ਸਭਾ ਵਾਲੇ ਲੋਕਾਂ ਨੇ ਵੀ ਬਾਹਰੋਂ ਹੀ ਪਰਖ ਕੀਤੀ, ਅੰਦਰੋਂ ਪਰਖ ਨਾ ਕੀਤੀ। ਅਸ਼ਟਾਵਕਰ ਬੋਲਿਆ, ਹੇ ਮੰਤਰੀ, ਇਹ ਗੱਲ ਕਹਿਣ ਦਾ ਹੌਸਲਾ ਤੁਹਾਨੂੰ ਤਾਂ ਪਿਆ ਕਿ ਮੈਂ ਸਰੀਰ ਕਰਕੇ ਕੋਝਾ, ਹੋ ਸਕਦਾ ਮੈਂ ਗਰੀਬ ਹੋਵਾਂ ਤੇ ਨਿਥਾਵਾ ਵੀ ਹੋਵਾਂ। ਆਪ ਦੇ ਮਨ ਵਿੱਚ ਇਹ ਵੀ ਭਰਮ ਆਇਆ ਹੋਵੇਗਾ ਕਿ ਸ਼ਾਇਦ ਮੈਂ ਕਿਸੇ ਲਾਲਚ ਕਰਕੇ ਅੱਗੇ ਵਧਣ ਲੱਗਿਆ, ਵੀ ਬਹੁਤੀ ਗਰੀਬੀ ਹੈ, ਰਾਜੇ ਜਨਕ ਦਾ ਮੈਂ ਗੁਰੂ ਬਣ ਜਾਵਾਂਗਾ, ਉਹਦੇ ਵਾਸਤੇ ਲਾਲਚ ਕਰਕੇ ਅੱਗੇ ਵਧਦਾ। ਇਸ ਤੋਂ ਪ੍ਰਤੀਤ ਹੁੰਦਾ ਹੈ ਜਿਵੇਂ ਇਸ ਸਾਰੀ ਸਭਾ ਦੇ ਵਿੱਚ ਕੋਈ ਗਿਆਨੀ ਨਹੀਂ, ਕੋਈ ਰਾਜੇ ਦਾ ਗੁਰੂ ਬਣਨ ਦੀ ਸਮਰੱਥਾ ਨਹੀਂ ਰੱਖਦਾ, ਤੇ ਤਿਵੇਂ ਹੀ ਆਪ ਜੀ ਵੀ ਅਗਿਆਨੀ ਹੋ। ਮੰਤਰੀ ਨੂੰ ਵੀ ਉਹਨੇ ਇੱਕ ਕਿਸਮ ਨਾਲ ਝਾੜ ਪਾਤੀ ਵੀ ਜਿਵੇਂ ਆਹ ਵਿਦਵਾਨ ਬੈਠੇ ਆ, ਜਿੰਨੇ ਆਪਦੇ ਆਪ ਨੂੰ ਕਹਾਉਂਦੇ, ਇਹਨਾਂ ਚੋਂ ਕੋਈ ਨਹੀਂ ਉੱਠਿਆ ਰਾਜੇ ਦਾ ਗੁਰੂ ਬਣਨ ਵਾਸਤੇ, ਮਤਲਬ ਇਹ ਗਿਆਨੀ ਨਹੀਂ ਹੈਗੇ ਇਹਦਾ ਮਤਲਬ। ਤੇ ਐਵੇਂ ਹੀ ਅਸ਼ਟਾਵਕਰ ਆਖਣ ਲੱਗਿਆ ਵੀ ਤੂੰ ਵੀ ਹੈ ਤਾਂ ਭਾਵੇਂ ਮੰਤਰੀ, ਪਰ ਤੈਨੂੰ ਗਿਆਨ ਹੈ ਨਹੀਂ ਬਿਲਕੁਲ ਵੀ। ਆਪ ਨੇ ਆਪਣੇ ਵਰਗੇ ਅਗਿਆਨੀ ਸੱਜਣਾਂ ਨੂੰ ਹੀ ਸੱਦਿਆ। ਪਰ ਮੈਂ ਸਾਰਿਆਂ ਨੂੰ ਪੁੱਛਦਾ ਕਿ ਕੀ ਗਿਆਨ ਦਾ ਸੰਬੰਧ ਆਤਮਾ ਤੇ ਦਿਮਾਗ ਨਾਲ ਹੈ ਜਾਂ ਕਿਸੇ ਸਰੀਰ ਨਾਲ? ਜੋ ਮੁੰਦਰ ਸੁੰਦਰਾਂ ਵਾਲੇ, ਸਰੀਰਾਂ ਵਾਲੇ, ਤਿਲਕਧਾਰੀ, ਉੱਚੇ ਕੁਲ ਵਾਲੇ, ਚੰਗੇ ਲਿਬਾਸ ਵਾਲੇ ਬੈਠੇ ਐ, ਉਹ ਫਿਰ ਅੱਗੇ ਕਿਉਂ ਨਹੀਂ ਆਉਂਦੇ? ਸਭ ਸੋਚਾਂ 'ਚ ਕਿਉਂ ਪਏ ਆ? ਮੇਰੇ ਸਰੀਰ ਵੱਲ ਵੇਖਦਿਆਂ, ਇਹਨਾਂ ਨੂੰ ਹੱਸਦਿਆਂ ਸ਼ਰਮ ਨਹੀਂ ਆਉਂਦੀ ਕਿ ਸਰੀਰ ਤਾਂ ਈਸ਼ਵਰ ਦੀ ਰਚਨਾ ਹੈ, ਇਹ ਉਸਨੇ ਰਚਿਆ, ਚੰਗਾ ਹੈ ਚਾਹੇ ਮਾੜਾ ਹੈ। ਜਿਨ੍ਹਾਂ ਨੂੰ ਆਪਦੇ ਸਰੀਰ ਦਾ ਅਭਿਮਾਨ ਹੁੰਦਾ ਹੈ, ਉਹਨਾਂ ਨੂੰ ਗਿਆਨ ਨਹੀਂ ਹੋ ਸਕਦਾ, ਕਿਉਂਕਿ ਅਭਿਮਾਨੀ ਬੰਦਾ ਗਿਆਨ ਨਹੀਂ ਲੈਂਦਾ ਹੁੰਦਾ। ਜਿਹੜੇ ਨੂੰ ਇਹ ਵਹਿਮ ਪੈ ਜੇ ਵੀ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ, ਉਹ ਗਿਆਨ ਨਹੀਂ ਲੈਂਦਾ ਹੁੰਦਾ। ਭਾਵੇਂ ਗਿਆਨ ਦੇ ਸਮੁੰਦਰ ਦੇ ਕੋਲ ਬੈਠਾ ਰਹੇ, ਉਹ ਖਾਲੀ ਰਹਿ ਜਾਂਦਾ। ਅਸ਼ਟਾਵਕਰ ਗੁੱਸੇ ਨਾਲ ਬੋਲਿਆ। ਉਸ ਦੀਆਂ ਗੱਲਾਂ ਸੁਣ ਕੇ ਸਾਰੇ ਤਿਲਕਧਾਰੀ ਰਾਜ ਬ੍ਰਾਹਮਣ ਰਿਸ਼ੀ ਮੁਨੀ ਸਾਰੇ ਸ਼ਰਮਾ ਗਏ। ਉਹਨਾਂ ਨੂੰ ਆਪਣੀ ਭੁੱਲ ਉੱਤੇ ਪਛਤਾਵਾ ਲੱਗਿਆ। ਉਹਨਾਂ ਨੇ ਸੋਚਿਆ ਵੀ ਗੱਲ ਤਾਂ ਠੀਕ ਹੈ, ਆਪਾਂ ਨੂੰ ਹੱਸਣਾ ਨਹੀਂ ਸੀ ਚਾਹੀਦਾ।
ਤਾਂ ਇੰਨੇ ਨੂੰ ਰਾਜਾ ਜਨਕ ਅੱਗੇ ਵਧਿਆ। ਉਸਨੇ ਹੱਥ ਜੋੜ ਕੇ ਆਖਿਆ, ਆਓ ਮਹਾਰਾਜ, ਜੇ ਤੁਹਾਨੂੰ ਆਪਣੇ ਆਪ ਤੇ ਭਰੋਸਾ ਹੈ ਤਾਂ ਠੀਕ ਹੈ, ਮੇਰੀ ਤਸੱਲੀ ਕਰਾ ਦਿਓ। ਅਸ਼ਟਾਵਕਰ ਜੀ ਅੱਗੇ ਵਧੇ, ਚੰਦਨ ਦੀ ਚੌਂਕੀ ਤੇ ਬਿਰਾਜਮਾਨ ਹੋ ਗਏ। ਉਸੇ ਵੇਲੇ ਰਾਜੇ ਨੇ ਘੋੜਾ ਮੰਗਵਾਇਆ। ਉਹ ਘੋੜਾ ਮੰਗਵਾਇਆ ਜਿਹੜਾ ਹਵਾ ਨਾਲ ਗੱਲਾਂ ਕਰਨ ਵਾਲਾ ਸੀ, ਬੜਾ ਤੇਜ਼ ਸੀ ਤੇ ਪੱਕੀ ਲਗਾਮ ਬੱਝੀ ਹੋਈ ਸੀ। ਅਸ਼ਟਾਵਕਰ ਨੇ ਘੋੜੇ ਵੱਲ ਤੱਕਿਆ, ਮੁੜ ਕੇ ਰਾਜੇ ਜਨਕ ਵੱਲ ਤੱਕਣ ਲੱਗਿਆ ਤੇ ਅਸ਼ਟਾਵਕਰ ਕਹਿਣ ਲੱਗੇ, ਹੇ ਰਾਜਨ, ਮੈਂ ਤੁਹਾਨੂੰ ਜੇ ਗਿਆਨ ਕਰਾਇਆ ਤਾਂ ਤੁਸੀਂ ਮੇਰੇ ਚੇਲੇ ਬਣ ਜਾਣਾ ਹੈ। ਇਹ ਤਾਂ ਜ਼ਰੂਰੀ ਹੈ ਜੀ, ਰਾਜੇ ਜਨਕ ਨੇ ਕਿਹਾ। ਜਦੋਂ ਮੈਂ ਗੁਰੂ ਹੋ ਗਿਆ ਤੇ ਤੁਸੀਂ ਹੋ ਗਏ ਚੇਲੇ, ਤਾਂ ਜ਼ਰੂਰੀ ਹੈ ਵੀ ਤੁਸੀਂ ਮੈਨੂੰ ਦੱਖਣਾ ਵੀ ਦਿਓਗੇ। ਇਹ ਵੀ ਠੀਕ ਹੈ ਮਹਾਰਾਜ, ਆਪ ਜੀ ਨੂੰ ਦੱਖਣਾ ਮਿਲਣੀ ਚਾਹੀਦੀ ਹੈ, ਕਿਉਂਕਿ ਮੈਂ ਆਪ ਨੂੰ ਗਿਆਨ ਉਪਦੇਸ਼ ਉਸ ਵੇਲੇ ਦੇਣਾ ਹੈ ਜਦੋਂ ਆਪ ਨੇ ਰਕਾਬ ਉੱਤੇ ਪੈਰ ਰੱਖਣਾ ਹੈ। ਮੁੜ ਤੋਂ ਤੁਸਾਂ ਨੇ ਘੋੜਾ ਨਠਾ ਕੇ ਦੂਰ ਨਿਕਲ ਜਾਣਾ ਹੈ, ਇਸ ਲਈ ਦੱਖਣਾ ਪਹਿਲਾਂ ਦਿਓ, ਦੱਖਣਾ ਗਿਆਨ ਤੋਂ ਪਹਿਲਾਂ ਦਿਓ। ਰਾਜਾ ਕਹਿਣ ਲੱਗਿਆ, ਮਹਾਰਾਜ ਕੋਈ ਗੱਲ ਨਹੀਂ, ਪਹਿਲਾਂ ਹੋਈ ਕਿ ਪਿੱਛੋਂ ਹੋਈ, ਮੈਂ ਤਾਂ ਦੱਖਣਾ ਦੇਣੀ ਹੀ ਦੇਣੀ ਹੈ, ਆਪ ਜੀ ਮੰਗ ਲਓ। ਤਾਂ ਅਸ਼ਟਾਵਕਰ ਨੇ ਕਿਹਾ, ਦੱਖਣਾ ਹੋਵੇ ਤਨ, ਮਨ ਤੇ ਧਨ ਵਿੱਚੋਂ ਕਿਸੇ ਇੱਕ ਵਸਤੂ ਦੀ, ਪਰ ਮਿਲਣੀ ਪਹਿਲਾਂ ਚਾਹੀਦੀ ਹੈ। ਰਾਜਾ ਜਨਕ ਸੋਚਾਂ 'ਚ ਪੈ ਗਿਆ ਕਿ ਗੱਲ ਤਾਂ ਠੀਕ ਹੈ, ਦੱਖਣਾ ਤਾਂ ਪਹਿਲਾਂ ਦੇ ਦਿਆਂਗੇ, ਪਰ ਕਿਸ ਵਸਤੂ ਦੀ? ਤਨ ਦੀ, ਮਨ ਦੀ, ਧਨ ਦੀ। ਤਿੰਨਾਂ ਦਾ ਸੰਬੰਧ ਜੀਵਨ ਨਾਲ ਹੈ। ਇੱਕ ਵੀ ਚੀਜ਼ ਘਟ ਜੇ ਤਾਂ ਨੁਕਸਾਨ ਹੁੰਦਾ ਹੈ, ਜੀਵਨ ਦੇ ਵਿੱਚ ਸੁੱਖ ਨਹੀਂ ਰਹਿੰਦੇ ਫਿਰ। ਇਹ ਅਨੋਖਾ ਰਿਸ਼ੀ ਹੈ ਤੇ ਇਹਦੀਆਂ ਗੱਲਾਂ ਵੀ ਅਨੋਖੀਆਂ ਲੱਗਦੀਆਂ। ਰਾਜਾ ਸੋਚਦਾ ਰਿਹਾ, ਪਰ ਉਸ ਨੂੰ ਕੋਈ ਗੱਲ ਨਾ ਔੜੀ ਤੇ ਉਹ ਦੁਬਿਧਾ ਵਿੱਚ ਫਸ ਗਿਆ, ਫੈਸਲਾ ਨਾ ਕਰ ਸਕਿਆ ਤੇ ਕਹਿਣ ਲੱਗਿਆ, ਮਹਾਰਾਜ, ਮੈਨੂੰ ਰਾਜ ਭਵਨ ਵਿੱਚ ਜਾਣ ਦੀ ਆਗਿਆ ਬਖਸ਼ੀ ਜਾਏ, ਮੈਂ ਜਾ ਕੇ ਮੁੜ ਕੇ ਵਾਪਸ ਆਵਾਂਗਾ ਤੇ ਆ ਕੇ ਆਪ ਜੀ ਨੂੰ ਅਰਜ਼ ਕਰਾਂਗਾ ਕਿ ਮੈਂ ਦੱਖਣਾ ਤੁਹਾਨੂੰ ਕਿਹੜੀ ਵਸਤੂ ਦੀ ਦੇ ਸਕਦਾ ਹਾਂ, ਵੀ ਮੈਂ ਆਪਦੇ ਰਾਜ ਭਵਨ ਵਿੱਚ ਜਾਵਾਂ ਆਪਦੇ ਪਰਿਵਾਰ ਕੋਲੇ ਤੇ ਆਪਦੇ ਟੱਬਰ ਟੀਰ ਨਾਲ ਮੈਂ ਰਾਇ ਕਰਕੇ ਆਵਾਂ। ਕਿਉਂਕਿ ਰਾਜੇ ਨੇ ਉਹਦੇ ਦਿਮਾਗ ਦੇ ਵਿੱਚ ਦੁਬਿਧਾ ਪੈ ਗਈ ਤੇ ਉਹ ਫੈਸਲਾ ਨਾ ਕਰ ਸਕਿਆ, ਕਿਉਂਕਿ ਅਸ਼ਟਾਵਕਰ ਨੇ ਗੱਲ ਹੀ ਇਹੋ ਜਿਹੀ ਕਹਿਤੀ ਜਿਹੜੀ ਗੱਲ ਰਾਜੇ ਜਨਕ ਦੇ ਸਮਝ ਤੋਂ ਬਾਹਰ ਸੀ। ਆਪ ਜਾ ਸਕਦੇ ਹੋ, ਅਸ਼ਟਾਵਕਰ ਨੇ ਆਗਿਆ ਦੇਤੀ। ਇਹ ਸੁਣ ਕੇ ਸਾਰੀ ਹੀ ਸਭਾ ਦੇ ਵਿੱਚ ਸਨਾਟਾ ਛਾ ਗਿਆ। ਸਾਰੇ ਵਿਦਵਾਨ ਬ੍ਰਾਹਮਣ ਰਿਸ਼ੀ ਮੁਨੀ ਸੋਚੀ ਪੈ ਗਏ ਕਿ ਇਹ ਕਰੂਪ ਜਿਹਾ ਦਿਸਣ ਵਾਲਾ ਬ੍ਰਾਹਮਣ, ਇਹ ਤਾਂ ਲੱਗਦਾ ਵੀ ਜ਼ਰੂਰ ਬਹੁਤ ਵੱਡਾ ਗੁਣੀ ਹੈ, ਕਿਉਂਕਿ ਗੱਲ ਹੀ ਇਹੋ ਜਿਹੀ ਕਰਤੀ। ਰਾਜਾ ਜਨਕ ਭਵਨ ਵੱਲ ਚਲਿਆ ਗਿਆ ਤੇ ਅਸ਼ਟਾਵਕਰ ਚੰਦਨ ਦੀ ਚੌਂਕੀ ਉੱਤੇ ਬਿਰਾਜਿਆ ਰਿਹਾ। ਇੰਨੇ ਨੂੰ ਉਹਦੀ ਪੂਜਾ ਲੱਗੀ ਹੋਣ, ਜਿਵੇਂ ਕਿ ਗੁਰੂ ਧਾਰਨ ਕਰਨ ਤੋਂ ਪਹਿਲਾਂ ਗੁਰੂ ਦੀ ਪੂਜਾ ਕਰਨੀ ਪੈਂਦੀ ਹੈ। ਰਾਜੇ ਜਨਕ ਨੇ ਕਿਹਾ, ਜਿਸ ਨੂੰ ਮੈਂ ਗੁਰੂ ਧਾਰਨ ਕਰਨ ਲੱਗਾ ਹਾਂ, ਉਹ ਤਨ, ਮਨ ਤੇ ਧਨ ਤਿੰਨਾਂ ਵਿੱਚੋਂ ਕੋਈ ਇੱਕ ਚੀਜ਼ ਦੱਖਣਾ ਦੇ ਰੂਪ ਵਿੱਚ ਮੰਗਦਾ ਹੈ। ਦੱਸੋ, ਰਾਣੀ ਨੂੰ ਪੁੱਛਦਾ ਹੈ, ਕੀ ਦਿਆਂ? ਕਿਉਂਕਿ ਦੁੱਖ ਸੁੱਖ ਦੇ ਤੁਸੀਂ ਮੇਰੇ ਭਾਈਵਾਲ ਹੋ। ਰਾਣੀ ਸੁਣ ਕੇ ਸੋਚਾਂ 'ਚ ਪੈ ਗਈ। ਫਿਰ ਉਹ ਸੋਚਣ ਲੱਗ ਪਈ, ਹੁਣ ਉਹਦੇ ਤੋਂ ਫੈਸਲਾ ਨਾ ਹੋਵੇ। ਕੁਝ ਚਿਰ ਸੋਚ ਕੇ ਉਸਨੇ ਕਿਹਾ, ਹੇ ਰਾਜਨ, ਜੇ ਤੁਸੀਂ ਧਨ ਦਾਨ ਕਰ ਦਿੱਤਾ ਤਾਂ ਦੁੱਖ ਹੋਏਗਾ, ਗਰੀਬੀ ਆਊਗੀ ਤੇ ਗਰੀਬੀ ਦੇ ਵਿੱਚ ਆਪਣੇ ਤੋਂ ਕੱਟਤ ਨਹੀਂ ਹੋਣੀ। ਜੇ ਤਨ ਦਾਨ ਕਰ ਦਿੱਤਾ ਤਾਂ ਤੁਹਾਨੂੰ ਕਸ਼ਟ ਉਠਾਉਣਾ ਪਏਗਾ, ਕਿਉਂਕਿ ਰਿਖੀ ਦਾ ਕੀ ਪਤਾ ਤੁਹਾਨੂੰ ਕਹਿ ਦੇਵੇ ਧੁੱਪੇ ਖੜਾ ਰਹਿ, ਤੁਹਾਨੂੰ ਕਹਿ ਦੇਵੇ ਬੈਠਣਾ ਨਹੀਂ, ਖੜਾ ਹੀ ਰਹਿ, ਤੁਹਾਨੂੰ ਮੁਸ਼ੱਕਤ ਤੇ ਲਾ ਦੇ, ਕੰਮ ਤੇ ਲਾ ਦੇ, ਕਿਉਂਕਿ ਤਨ ਉਹਦਾ ਹੋ ਗਿਆ, ਫਿਰ ਤੁਹਾਨੂੰ ਕਸ਼ਟ ਉਠਾਉਣਾ ਪਏਗਾ। ਇਸ ਕਰਕੇ ਭਲੀ ਗੱਲ ਇਹ ਹੈ ਕਿ ਦੱਖਣਾ ਦੇ ਵਿੱਚ ਨਾ ਤਨ ਦਿਓ, ਨਾ ਧਨ ਦਿਓ, ਮਨ ਦੇ ਦਿਓ, ਕਿਉਂਕਿ ਮਨ ਦੇਣ ਨਾਲ ਨਾ ਗਰੀਬੀ ਆਉਣੀ ਆ, ਨਾ ਮਨ ਦੇਣ ਨਾਲ ਕੋਈ ਕਸ਼ਟ ਹੋਣਾ। ਮਨ ਦੇ ਦਿਓ। ਰਾਜਾ ਜਨਕ ਸੋਚਣ ਲੱਗਿਆ ਕਿ ਰਾਣੀ ਨੇ ਜੋ ਸਲਾਹ ਦਿੱਤੀ ਹੈ ਵੀ ਉਹ ਠੀਕ ਵੀ ਹੈ ਕਿ ਨਹੀਂ ਠੀਕ, ਪਰ ਸੋਚ ਸੋਚ ਕੇ ਇਸੇ ਸਿੱਟੇ ਤੇ ਪੁੱਜਿਆ ਵੀ ਗੱਲ ਬਿਲਕੁਲ ਠੀਕ ਹੈ, ਮਨ ਦੇ ਦੇਣਾ ਚਾਹੀਦਾ। ਸਭਾ 'ਚ ਪਹੁੰਚਿਆ, ਹੱਥ ਜੋੜ ਕੇ ਅਸ਼ਟਾਵਕਰ ਨੂੰ ਕਹਿਣ ਲੱਗਿਆ, ਮੈਂ ਗੁਰ ਦੀਖਿਆ ਵਿੱਚ ਆਪ ਜੀ ਨੂੰ ਆਪਣਾ ਮਨ ਅਰਪਣ ਕਰਦਾ ਹਾਂ। ਹੁਣ ਤੋਂ ਮੇਰੇ ਮਨ ਤੇ ਆਪ ਜੀ ਦਾ ਅਧਿਕਾਰ ਹੋਇਆ, ਮੇਰਾ ਮਨ ਤੁਹਾਡਾ ਹੋ ਗਿਆ। ਅਸ਼ਟਾਵਕਰ ਜੀ ਕਹਿਣ ਲੱਗੇ, ਚਲੋ ਠੀਕ ਹੈ।
ਹੁਣ ਤੁਸੀਂ ਘੋੜੇ ਤੇ ਚੜ੍ਹਨ ਦੀ ਤਿਆਰੀ ਕਰੋ, ਮਨ ਮੇਰਾ ਹੈ ਤੇ ਮੇਰੇ ਆਖੇ ਲੱਗੇਗਾ, ਜੋ ਮੈਂ ਕਹਾਂਗਾ ਉਹੀ ਕਰਨਾ, ਕਿਉਂਕਿ ਮਨ ਤੁਹਾਡਾ ਹੁਣ ਮੇਰਾ ਹੈ। ਅਸ਼ਟਾਵਕਰ ਨੇ ਆਗਿਆ ਕੀਤੀ। ਸਭਾ ਵਿੱਚ ਬੈਠੇ ਸਾਰੇ ਹੈਰਾਨ ਹੋ ਗਏ ਕਿ ਅਸ਼ਟਾਵਕਰ ਰਾਜੇ ਦਾ ਗੁਰੂ ਬਣਨ ਲੱਗਿਆ ਹੈ, ਕਿਹੋ ਜਿਹੇ ਕਰੂਪ ਜਿਹੇ ਬੰਦੇ ਦੇ ਭਾਗ ਜਾਗ ਪਏ। ਰਾਜਾ ਘੋੜੇ ਤੇ ਲੱਗਿਆ ਚੜ੍ਹਨ, ਅਜੇ ਰਕਾਬ ਵਿੱਚ ਪੈਰ ਰੱਖੇ ਹੀ ਸੀ ਕਿ ਅਸ਼ਟਾਵਕਰ ਬੋਲਿਆ, ਰਾਜਨ ਰੁਕ ਜਾਓ, ਮੇਰੇ ਮਨ ਦੀ ਇੱਛਾ ਨਹੀਂ ਕਿ ਘੋੜੀ ਉੱਤੇ ਚੜ੍ਹਿਆ ਜਾਵੇ, ਮੇਰੇ ਮਨ ਦੀ ਇੱਛਾ ਨਹੀਂ ਕਿ ਘੋੜੇ ਉੱਤੇ ਚੜ੍ਹਿਆ ਜਾਵੇ, ਇੱਥੇ ਹੀ ਰਹੋ। ਰਾਜੇ ਨੇ ਕਿਉਂਕਿ ਇੱਕ ਪੈਰ ਰਕਾਬ ਵਿੱਚ ਰੱਖਿਆ ਹੋਇਆ ਸੀ ਤੇ ਰਾਜਾ ਉੱਥੇ ਹੀ ਲਟਕ ਰਿਹਾ। ਅਸ਼ਟਾਵਕਰ ਵੱਲ ਵੇਖਣ ਲੱਗ ਪਿਆ। ਘੋੜੇ ਉੱਤੇ ਚੜ੍ਹਨ ਦੀ ਉਸਦੇ ਮਨ ਦੀ ਇੱਛਾ ਦੂਰ ਹੋ ਗਈ। ਕਿਉਂ? ਕਿਉਂਕਿ ਬਚਨ ਕੀਤਾ ਹੋਇਆ ਸੀ ਵੀ ਮੇਰਾ ਮਨ ਹੁਣ ਤੁਹਾਡਾ ਹੋ ਗਿਆ। ਤੇ ਅਸ਼ਟਾਵਕਰ ਨੇ ਕਹਿਤਾ ਵੀ ਤੇਰਾ ਮਨ ਹੁਣ ਮੇਰਾ ਹੈ, ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਤੂੰ ਪਲਾਕੀ ਮਾਰ ਕੇ ਘੋੜੇ ਦੇ ਉੱਪਰ ਬੈਠੇ, ਇੱਥੇ ਹੀ ਖੜਾ ਰਹਿ। ਅਸ਼ਟਾਵਕਰ ਨੇ ਦੂਸਰੀ ਵਾਰ ਫੇਰ ਆਖਿਆ, ਮੇਰਾ ਮਨ ਚਾਹੁੰਦਾ ਹੇਠਾਂ ਆ ਜਾ। ਹੇਠਾਂ ਉਤਰ ਗਿਆ। ਫੇਰ ਕਿਹਾ, ਰਾਜਨ ਮੇਰਾ ਮਨ ਚਾਹੁੰਦਾ ਹੈ ਉਦਾਲੇ ਦਾ ਲਿਬਾਸ ਉਤਾਰ ਦੇ। ਰਾਜਾ ਜਨਕ ਉਸੇ ਵੇਲੇ ਲੀੜੇ ਲਾਹੁਣ ਲੱਗਿਆ ਤਾਂ ਉਸ ਨੂੰ ਗਿਆਨ ਹੋਇਆ, ਉਹ ਮਨ ਉੱਤੇ ਕਾਬੂ ਪਾਉਣਾ, ਮਨ ਪਿੱਛੇ ਆਪ ਨਾ ਲੱਗਣਾ ਹੀ ਸੁੱਖਾਂ ਦਾ ਗਿਆਨ ਹੈ। ਮਨ ਭਟਕਦਾ ਰਹਿੰਦਾ ਹੈ। ਉਸਨੇ ਉਸੇ ਵੇਲੇ ਅਸ਼ਟਾਵਕਰ ਦੇ ਚਰਨਾਂ ਤੇ ਮੱਥਾ ਟੇਕਤਾ ਤੇ ਆਖਿਆ, ਮਹਾਰਾਜ ਤੁਸੀਂ ਮੇਰੇ ਗੁਰੂ ਹੋਏ, ਮੈਨੂੰ ਗਿਆਨ ਹੋ ਗਿਆ। ਸੋ ਗਿਆਨ ਕੀ ਹੋਇਆ? ਗਿਆਨ ਇਹ ਹੋਇਆ ਕਿ ਮਨ ਦੇ ਪਿੱਛੇ ਜਦੋਂ ਅਸੀਂ ਲੱਗਦੇ ਹਾਂ ਤਾਂ ਦੁੱਖਾਂ ਦਾ ਕਾਰਨ ਬਣਦਾ ਹੈ। ਜਿਵੇਂ ਮਹਾਰਾਜ ਦੀ ਬਾਣੀ 'ਚ ਬਚਨ ਆਉਂਦਾ, ਮਨ ਜੀਤੇ ਜਗ ਜੀਤ, ਵੀ ਜਿਹਨੇ ਮਨ ਨੂੰ ਕਾਬੂ ਕਰ ਲਿਆ, ਮਨ ਨੂੰ ਜਿੱਤ ਲਿਆ, ਸਮਝੋ ਜੱਗ ਨੂੰ ਜਿੱਤ ਲਿਆ। ਮਨ ਤੇ ਕਾਬੂ ਪਾਉਣਾ, ਮਨ ਨੂੰ ਜਿੱਤਣਾ ਹੀ ਸਭ ਤੋਂ ਵੱਡੀ ਜਿੱਤ ਹੈ। ਇਹ ਗਿਆਨ ਹੋ ਗਿਆ। ਆਖਣ ਲੱਗਿਆ, ਜੀ ਤੁਸੀਂ ਮੇਰੇ ਗੁਰੂ ਹੋਏ, ਮੈਨੂੰ ਗਿਆਨ ਹੋ ਗਿਆ। ਉਸੇ ਵੇਲੇ ਖੁਸ਼ੀ ਦੇ ਮੰਗਲਾਚਾਰ ਹੋਣ ਲੱਗ ਪਏ, ਯੱਗ ਸ਼ੁਰੂ ਹੋ ਗਿਆ। ਵੱਡੇ ਵੱਡੇ ਬ੍ਰਾਹਮਣਾਂ ਨੂੰ ਵੀ ਅਸ਼ਟਾਵਕਰ ਦੇ ਚਰਨਾਂ ਤੇ ਮੱਥਾ ਟੇਕਣਾ ਪਿਆ ਫਿਰ। ਕਿਉਂ? ਰਾਜੇ ਦਾ ਗੁਰੂ ਜੋ ਹੋਇਆ। ਰਾਜਾ ਜਨਕ ਬਾਰੇ ਭਾਈ ਗੁਰਦਾਸ ਜੀ ਨੇ ਆਪ ਦੀਆਂ ਵਾਰਾਂ ਦੇ ਵਿੱਚ ਬੜੇ ਸੋਹਣੇ ਬਚਨ ਲਿਖੇ ਹੈ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਦੇਵਲੋਕ ਨੂੰ ਚੱਲਿਆ, ਗਣ ਗੰਧਰਬ ਸਭਾ ਸੁਖ ਵਾਸੀ। ਜਮਪੁਰ ਗਿਆ ਪੁਕਾਰ ਸੁਣ, ਵਿਲ ਲਾਵਣ ਜੀ ਨਰਕ ਨਿਵਾਸੀ। ਧਰਮ ਰਾਏ ਨੂੰ ਆਖਿਓ, ਸਭਨਾ ਦੀ ਕਰ ਬੰਦ ਖਲਾਸੀ। ਕਰ ਬੇਨਤੀ ਧਰਮ ਰਾਏ, ਹਉ ਸੇਵਕ ਠਾਕੁਰ ਅਬਿਨਾਸੀ। ਗਹਿਣੇ ਧਰਿਅਨ ਇਕ ਨਾਉ, ਪਾਪਾਂ ਨਾਲ ਕਰੈ ਨਿਰਜਾਸੀ। ਪਾਸੰਗ ਪਾਪ ਨ ਪੁੱਜਨੀ, ਗੁਰਮੁਖ ਨਾਉ ਅਤੁੱਲ ਨ ਤੁਲਸੀ। ਨਰਕਹੁ ਛੁੱਟੇ ਜੀ ਜੰਤ, ਕੱਟੀ ਗਲਹੁ ਸਿਲਕ ਜਮ ਫਾਸੀ। ਮੁਕਤ ਜੁਗਤ ਨਾਵੈ ਕੀ ਦਾਸੀ। ਇਉਂ ਭਾਈ ਗੁਰਦਾਸ ਸਾਹਿਬ ਜੀ ਦੱਸ ਰਹੇ ਹਨ। ਰਾਜਾ ਜਨਕ ਵੱਡਾ ਪ੍ਰਤਾਪੀ ਰਾਜਾ ਹੋਇਆ, ਜਿਹੜਾ ਮਾਇਆ ਦੇ ਵਿੱਚ ਰਹਿੰਦਾ ਹੋਇਆ ਵੀ ਮਾਇਆ ਤੋਂ ਉਦਾਸ ਸੀ, ਵੀ ਰਹਿੰਦਾ ਮਾਇਆ ਦੇ ਵਿੱਚ ਸੀ ਸਾਰਾ ਦਿਨ। ਸੋਨੇ ਚਾਂਦੀ ਦੇ ਭਾਂਡੇ ਸੀ, ਰਾਜ ਭਾਗ ਸੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਾਇਆ ਦਾ ਉਹਦੇ ਉੱਤੇ ਅਸਰ ਨਹੀਂ ਸੀ। ਸੋ ਰਾਜਾ ਜਨਕ ਜੀ ਦਾ ਬਾਕੀ ਰਹਿੰਦਾ ਪ੍ਰਸੰਗ, ਬਾਕੀ ਰਹਿੰਦੀ ਕਥਾ, ਬਾਕੀ ਰਹਿੰਦੀ ਸਾਖੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।